ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹਰ ਸਾਲ ਮਨਾਏ ਜਾਂਦੇ ਹੋਲੇ ਮਹੱਲੇ ਵਿੱਚ ਜਿੱਥੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਸ਼ਿਰਕਤ ਕਰਦੀਆਂ ਨੇ, ਉੱਥੇ ਉਹਨਾਂ ਸੰਗਤਾਂ ਦੀ ਸਹੂਲਤ ਲਈ ਥਾਂ-ਥਾਂ ਤੇ ਵੱਖ-ਵੱਖ ਖਾਦ ਪਦਾਰਥਾਂ ਦੇ ਲੰਗਰ ਵੀ ਲਗਾਏ ਜਾਂਦੇ ਨੇ। ਅਜਿਹਾ ਹੀ ਵਿਲੱਖਣ ਉਪਰਾਲਾ ਜੀਐਸ ਫਾਰਮ ਕਪੂਰਥਲਾ ਵੱਖ-ਵੱਖ ਪਿੰਡ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ ਹੈ, ਜਿਸ ਵਿੱਚ 3 ਦਿਨ ਲਗਾਤਾਰ ਤਾਜ਼ਾ ਗੰਨੇ ਦਾ ਰਸ ਦਾ ਲੰਗਰ ਚਲਾਇਆ ਗਿਆ ਹੈ। ਇਸ ਮੌਕੇ ਪੁਲਿਸ ਕਰਮਚਾਰੀ ਜਿਹੜੇ ਵੱਖ-ਵੱਖ ਸਮਾਜਿਕ ਕੁਰਿਤੀਆਂ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦੇ ਹੋਏ ਨੌਜਵਾਨਾਂ ਨੂੰ ਖਾਸ ਤੌਰ ਤੇ ਅਪੀਲ
ਪਈ ਆ, ਕੀ ਕਹਿਣਾ ਚਾਹੁੰਦੇ ਹੋ?
ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਖਾਲਸਾ ਦਿਵਸ ਮਨਾਇਆ ਜਾ ਰਿਹਾ ਹੈ। ਉਹਦੇ ਸੰਬੰਧ ਦੇ ਵਿੱਚ ਜਿਹੜੀ ਕਪੂਰਥਲਾ ਦੇ ਵਿੱਚ ਦੀ ਸੰਗਤ ਜਾ ਰਹੀ ਹੈ ਅਨੰਦਪੁਰ ਸਾਹਿਬ ਨੂੰ, ਗਿੱਲ ਫਾਰਮ ਦੇ ਵੱਲੋਂ ਇਹ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਗੰਨੇ ਦੀ ਰਸ ਦਾ ਜਿਹੜਾ ਹੈ ਉਹ ਲੰਗਰ ਲਗਾਇਆ ਜਾ ਰਿਹਾ ਹੈ। ਔਰ ਸੰਗਤ ਜਿਹੜੀ ਹੈ ਇਸ ਰੋਡ ਤੋਂ ਕਾਫੀ ਮਾਤਰਾ ਵਿੱਚ ਅਨੰਦਪੁਰ ਸਾਹਿਬ ਜਾ ਰਹੀ ਹੈ। ਉਹਨਾਂ ਸੰਗਤ ਵਾਸਤੇ ਇਹ ਇੱਕ ਸੇਵਾ ਦਾ ਲੰਗਰ ਜਿਹੜਾ ਹੈ ਹਰ ਸਾਲ ਦੀ ਤਰ੍ਹਾਂ ਲਗਾਇਆ ਜਾ ਰਿਹਾ ਹੈ।
ਇਹ ਕਿੰਨਾ ਚਿਰ ਲਾਇਆ ਜਾਏਗਾ ਛਬੀਲ ਦਾ ਲੰਗਰ?
ਇਹ 5 ਦਿਨ ਲਗਾਤਾਰ ਲੰਗਰ ਚੱਲਦਾ ਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ। ਜਿੰਨੀ ਦੇਰ ਸੰਗਤ ਆਉਂਦੀ ਜਾਂਦੀ, ਉਨੀ ਦੇਰ ਤੱਕ ਸੰਗਤ ਨੂੰ ਜਿਹੜਾ ਹੈ ਗੰਨੇ ਦਾ ਰਸ ਜਿਹੜਾ ਹੈ ਉਹ ਪਿਲਾਇਆ ਜਾਂਦਾ ਹੈ।
ਪਾਣੀ ਜਾਂ ਰੋਹ ਇਹ ਪਿਲਾਉਣਾ ਜਿਹੜਾ ਇਹ ਪੁੰਨ ਦਾ ਕੰਮ ਆ, ਤੇ ਤੁਸੀਂ ਇਹ ਪੁੰਨ ਦਾ ਕੰਮ ਕਰ ਰਹੇ ਪਿਛਲੇ ਕਿੰਨੇ ਸਾਲਾਂ ਤੋਂ ਕਰ ਰਹੇ ਆ?
ਇਹ ਬਹੁਤ ਲੰਮਾ ਸਮਾਂ ਹੋ ਗਿਆ ਜੀ। ਸੰਗਤ ਦੇ ਸਹਿਯੋਗ ਦੇ ਨਾਲ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਹਰ ਸਾਲ ਇੱਦਾਂ ਹੀ ਜਾਰੀ ਰਹੇਗਾ। ਜਿੰਨੀ ਦੇਰ ਤੱਕ ਸੰਗਤ ਇੱਥੇ ਆਉਂਦੀ ਜਾਂਦੀ ਹੈਗੀ ਆ, ਉਨੀ ਦੇਰ ਤੱਕ ਇਹ ਜਿਹੜੇ ਗਿੱਲ ਫਾਰਮ ਵਾਲੇ ਨੇ, ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਰੋਹ ਦਾ ਲੰਗਰ ਜਿਹੜਾ ਹੈ ਕੰਟੀਨਿਊ ਕਰ ਰਹੇ ਨੇ।
ਸ਼ਰਧਾਲੂ ਜਿਹੜੇ ਅਨੰਦਪੁਰ ਸਾਹਿਬ ਜਾ ਰਹੇ ਆ, ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ? ਜਿਸ ਤਰ੍ਹਾਂ ਦੋ ਵਾਹਨਾਂ ਤੇ ਗੱਡੀ ਦੇ ਉੱਪਰ ਹੀ ਜਾ ਰਹੇ ਆ ਜਾਂ ਮੰਨ ਲਓ ਹੋਰ ਕੋਈ ਸਾਧਨ ਨਾਲ ਜਾ ਰਹੇ, ਕੋਈ ਉਹਨਾਂ ਨੂੰ ਸੁਝਾਅ ਜਾਂ ਅਪੀਲ ਕਰਨਾ ਚਾਹੁੰਦੇ ਹੋ?
ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਔਰ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੱਲੋਂ ਇਹ ਅਪੀਲ ਕੀਤੀ ਗਈ ਸੀ, ਅਸੀਂ ਵੀ ਆਪਣੇ ਵੱਲੋਂ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਖਾਲਸੇ ਦੀ ਧਰਤੀ ਤੇ ਜਾ ਰਹੇ ਹੋ, ਬਿਲਕੁਲ ਸ਼ਾਂਤਮਈ ਤਰੀਕੇ ਨਾਲ ਜਾਵੋ, ਹੁੱਲੜਬਾਜ਼ੀ ਦੇ ਵਿੱਚ ਬਿਲਕੁਲ ਨਹੀਂ ਪੈਣਾ ਹੈਗਾ। ਔਰ ਜਿਸ ਤਰ੍ਹਾਂ ਤੁਸੀਂ ਆਪਣੇ ਘਰ ਤੋਂ ਪਵਿੱਤਰ ਸਥਾਨ ਦੀ ਯਾਤਰਾ ਤੇ ਤੁਸੀਂ ਜਾ ਰਹੇ ਹੋ, ਉਸੇ ਹੀ ਤਰੀਕੇ ਨਾਲ ਖੁਸ਼ੀਆਂ ਮਨਾ ਕੇ ਆਪਣੇ ਘਰ ਵਾਪਸ ਸੁੱਖੀ ਸਾਂਦੀ ਜਾਵੋ, ਤਾਂ ਕਿ ਕਿਸੇ ਹਾਦਸੇ ਦਾ ਤੁਸੀਂ ਸ਼ਿਕਾਰ ਵੀ ਨਾ ਹੋ ਸਕੋ ਤੇ ਤੁਸੀਂ ਪੂਰੇ ਖਾਲਸਾ ਦੇ ਜਿਹੜੀ ਅਸੀਂ ਧਰਤੀ ਤੇ ਨਤਮਸਤਕ ਹੋ ਰਹੇ ਹਾਂ, ਉਹਦਾ ਤੁਸੀਂ ਆਸ਼ੀਰਵਾਦ ਲੈ ਕੇ ਜਾਂਦੇ ਹੋ ਤੇ ਘਰ ਵਿੱਚ ਸਾਰਿਆਂ ਦੀਆਂ ਖੁਸ਼ੀਆਂ ਇੱਦਾਂ ਹੀ ਆਉਣੀਆਂ ਚਾਹੀਦੀਆਂ ਨੇ।
ਜੋ ਕਿ ਅਨੰਦਪੁਰ ਸਾਹਿਬ ਹੋਲਾ ਮਹੱਲਾ ਦੇ ਸੰਬੰਧ ਵਿੱਚ ਲੱਗਦਾ ਹੈ ਤੇ ਹਰ ਸਾਲ ਹੀ ਅਸੀਂ ਲਾਉਂਦੇ ਹਾਂ ਇਸ, ਤਾਂ ਕਿ ਅਨੰਦਪੁਰ ਸਾਹਿਬ ਜਾਣ ਵਾਲੀਆਂ ਸੰਗਤਾਂ ਨੂੰ ਬਹੁਤ ਲੰਗਰ ਛਕਾਇਆ ਜਾ ਸਕੇ ਔਰ ਇਹਦੇ ਨਾਲ ਸਾਨੂੰ ਵੀ ਬਹੁਤ ਜ਼ਿਆਦਾ ਸ਼ਾਂਤੀ ਮਿਲਦੀ ਹੈ। ਉਹਦੀ ਕਿਰਪਾ ਦੇ ਨਾਲ ਅਸੀਂ ਲੰਗਰ ਚਲਾਉਂਦੇ ਹਾਂ, ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਾਲ। ਔਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਦੀ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਔਰ ਸਾਰੀ ਸੰਗਤਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਅਸੀਂ ਇਹ ਲੰਗਰ ਲਗਾਉਂਦੇ ਹਾਂ ਔਰ ਪ੍ਰਾਪਤ ਹੁੰਦੀਆਂ ਸਾਨੂੰ ਖੁਸ਼ੀਆਂ। ਤੇ ਇਹ ਸਾਰੀ ਸੰਗਤ ਸਵੇਰ ਤੋਂ ਲੈ ਕੇ ਸ਼ਾਮ ਤੱਕ ਘੱਟੋ ਘੱਟ 3 ਦਿਨ ਲਗਾਤਾਰ ਲੰਗਰ ਚੱਲਦਾ ਜੀ। ਤੇ ਸਾਰੀਆਂ ਸੰਗਤਾਂ ਇੱਥੇ ਆਲੇ ਦੁਆਲੇ ਦੇ ਪਿੰਡਾਂ ਦੀਆਂ ਵੀ ਆਣ ਕੇ ਸੇਵਾ ਕਰਦੀਆਂ, ਬੀਬੀਆਂ ਔਰ ਭਾਈ ਸਾਰੇ ਸੇਵਾ ਕਰਦੇ ਆ ਔਰ ਬਹੁਤ ਹੀ ਤਨੋਂ ਮਨੋਂ ਸੇਵਾ ਕਰਦੇ ਆ ਔਰ ਬਹੁਤ ਬਹੁਤ ਧੰਨਵਾਦ ਜੀ।
ਕਰਦੇ, ਬਾਕੀ ਛੱਡ ਕੇ ਹਿੱਸਾ ਲੈਂਦੇ। ਬੜਾ ਵਧੀਆ ਸਹਿਯੋਗ ਹੈ ਬੱਚਿਆਂ ਦਾ ਵੀ, ਪਰਿਵਾਰ ਦਾ ਵੀ, ਨਗਰ ਦਾ ਵੀ ਤੇ ਇਹ ਕਰਨ ਵਾਲਿਆਂ ਦਾ ਵੀ। ਬਹੁਤ ਭੈਣ ਭਰਾਵਾਂ ਦੇ ਸਹਿਯੋਗ ਨਾਲ ਸਾਰਾ ਕੁਝ ਚੱਲਦਾ।
ਕਿੰਨੇ ਪਿੰਡਾਂ ਦੇ ਜਿਹੜੇ ਇਸ ਆਪਣੇ ਹਾਂਜੀ,
ਘੱਟੋ ਘੱਟ 20 ਪਿੰਡ, ਮਤਲਬ 15-20 ਪਿੰਡ ਤਾਂ ਚੌ ਪੰਜਾਂ ਪਿੰਡਾਂ ਦੇ ਸੇਵਾ ਕਰਦੇ।
ਅੱਛਾ ਜੀ, ਉਹਨਾਂ
ਰਿਸ਼ਤੇਦਾਰ ਵੀ ਆਉਂਦੇ ਇਹਨਾਂ ਦੇ। ਉਹਨਾਂ ਸਹਿਯੋਗ ਨਾਲ।
ਦੇ ਸਹਿਯੋਗ ਦੇ ਨਾਲ ਕੀਤਾ ਜਾਂਦਾ ਹੈ।
ਵਾਲੇ ਤੇ ਉਹ ਮਤਲਬ ਕੋਈ ਜਲੰਧਰ ਤੋਂ, ਕੋਈ ਕਿਤੇ, ਸਭ ਦੇ ਸਹਿਯੋਗ ਨਾਲ ਹੀ ਇਹ ਚੱਲਦਾ।
ਅੱਛਾ ਜੀ, ਇਹ ਕਿੰਨੇ ਦਿਨ ਚੱਲਦਾ ਲੰਗਰ?
ਦਿਨ, ਕਈ ਵਾਰੀ 4 ਦਿਨ ਵੀ।
ਹਾਂ,
ਅੱਜ ਕੱਲ੍ਹ ਐਤਕੀ 4 ਦਿਨ ਚੱਲ ਜਾਣਾ।
ਅੱਛਾ ਜੀ।
20-25 ਸਾਲਾਂ ਤੋਂ ਇਹ ਸੇਵਾ ਚੱਲ।
ਕਿਸ ਤਰ੍ਹਾਂ ਦੇ ਦਿਓ ਜੀ, ਸ਼ਰਧਾਲੂ ਬਹੁਤ ਸ਼ਰਧਾ ਦੇ ਨਾਲ ਅਨੰਦਪੁਰ ਸਾਹਿਬ ਜਾਂਦੇ ਆ ਤੇ ਨੌਜਵਾਨ ਜਿਹੜੀ ਆਪਣੀ ਯੂਥ ਆ ਉਹ ਮੋਟਰਸਾਈਕਲਾਂ ਦੇ ਉੱਪਰ ਜਾ ਰਹੇ ਆ, ਤੇ ਕੀ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ ਜੀ ਕਿਸ?
ਲੰਗਰ ਅਸੀਂ ਹੱਥ ਜੋੜ ਕੇ ਬੇਨਤੀ ਕਰੀਦਾ ਵੀ ਤੁਸੀਂ ਲੰਗਰ ਛਕ ਕੇ ਜਾਓ, ਸਾਡੀ ਇਹ ਬੇਨਤੀ ਆ। ਬਾਕੀ ਜਿਹੜਾ ਪ੍ਰਸ਼ਾਦਾ ਛਕਣ ਵਾਲਿਆਂ ਨੂੰ ਪ੍ਰਸ਼ਾਦਾ ਵੀ ਛਕਾਉਂਦੇ ਆ, ਚਾਹ ਵਾਲਿਆਂ ਨੂੰ ਚਾਹ ਵੀ, ਸਮੋਸੇ ਦਾ ਲੰਗਰ, ਪੀਜ਼ਾ ਦਾ ਲੰਗਰ, ਸਾਰਾ ਕੁਛ ਹੀ ਚੱਲਦਾ ਬੜੀ ਬਾਬੇ ਦੀ ਕਿਰਪਾ।
ਅੱਛਾ।
ਬਾਕੀ।